ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਆਲੂ ਮਟਰਾਂ ਵਾਲੇ ਚੌਲ, ਜੋ ਕਿ ਕਿਸੇ ਮੈਗੀ ਜਾਂ ਬਿਰਿਆਨੀ ਤੋਂ ਜਾਂ ਨੂਡਲ ਤੋਂ ਘੱਟ ਨਹੀਂ, ਇੰਨੇ ਜ਼ਿਆਦਾ ਇਹ ਟੇਸਟੀ ਬਣਨਗੇ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਹੀ 'ਚ ਮੈਂ ਦੋ ਤਿੰਨ ਚਮਚ ਘਿਓ ਦੇ, ਰਿਫਾਈਨਡ ਆਇਲ ਦੇ ਪਾਏ ਨੇ। ਤੁਸੀਂ ਘਿਓ ਵੀ ਲੈ ਸਕਦੇ ਹੋ। ਆਇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਇੱਕ ਚਮਚ ਇਹਦੇ ਵਿੱਚ ਮੈਂ ਜੀਰੇ ਦਾ ਪਾਇਆ। ਜੀਰਾ ਪਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਪਾਇਆ ਹਿੰਗ ਦਾ। ਜੇ ਤੁਸੀਂ ਹਿੰਗ ਨਹੀਂ ਪਾਉਣੀ ਤਾਂ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹੋ। ਇੱਥੇ ਕੁਛ ਮੈਂ ਖੜੇ ਮਸਾਲੇ ਲਏ ਨੇ, ਅੱਠ ਦਸ ਕਾਲੀਆਂ ਹਰੀਆਂ ਮਿਰਚਾਂ, ਦੋ ਤੇਜ ਪੱਤੇ, ਇੱਕ ਸਾਬਤ ਕਸ਼ਮੀਰੀ ਲਾਲ ਮਿਰਚ ਤੇ ਦੋ ਹਰੀਆਂ ਇਲਾਇਚੀਆਂ ਲਈਆਂ ਨੇ। ਜੋ ਵੀ ਤੁਹਾਡੇ ਕੋਲ, ਜੋ ਵੀ ਤੁਹਾਡੇ ਘਰ ਮਸਾਲੇ, ਖੜੇ ਮਸਾਲੇ ਹੈਗੇ ਨੇ, ਤੁਸੀਂ ਉਹ ਵਰਤ ਸਕਦੇ ਹੋ। ਇੱਥੇ ਦੋ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਲੰਬਾ ਲੰਬਾ ਕੱਟ ਲਿਆ ਸੀ, ਉਹਨਾਂ ਨੂੰ ਵੀ ਆਪਾਂ ਨਾਲ ਹੀ ਮਸਾਲਿਆਂ ਦੇ ਪਾ ਕੇ ਫਰਾਈ ਕਰਾਂਗੇ ਤੇ ਬਰਾਊਨ ਜਦੋਂ ਤੱਕ ਕਿ ਥੋੜ੍ਹੇ ਜਿਹੇ ਬਰਾਊਨ ਨਹੀਂ ਹੋ ਜਾਂਦੇ ਉਦੋਂ ਤੱਕ ਇਹਨਾਂ ਨੂੰ ਭੁੰਨਾਂਗੇ। ਇਹ ਚੌਲ ਹੈ ਜਿਹੜੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਤੁਸੀਂ ਦਹੀਂ ਨਾਲ ਖਾਓ ਜਾਂ ਕਿਸੇ ਸਬਜ਼ੀ ਨਾਲ ਖਾਓਗੇ, ਇਕੱਲੇ ਵੀ ਖਾਓਗੇ, ਇੰਨੇ ਜ਼ਿਆਦਾ ਟੇਸਟੀ ਬਣਨਗੇ ਕਿ ਤੁਸੀਂ ਮੈਗੀ ਨੂਡਲ ਖਾਣਾ ਭੁੱਲ ਜਾਓਗੇ। ਉਸ ਤੋਂ ਬਾਅਦ ਇੱਥੇ ਮੈਂ ਕੁਛ ਸਬਜ਼ੀਆਂ ਲਏ ਨੇ, ਦੋ ਆਲੂ ਲਏ ਨੇ ਮੈਂ, ਦੋ ਸ਼ਿਮਲਾ ਮਿਰਚਾਂ, ਦੋ ਟਮਾਟਰ ਸੀ ਮੇਰੇ ਕੋਲ ਛੋਟੇ। ਜੇ ਤੁਹਾਡੇ ਕੋਲ ਸ਼ਿਮਲਾ ਮਿਰਚ ਨਹੀਂ ਤਾਂ ਤੁਸੀਂ ਇਕੱਲੇ ਆਲੂ ਮਟਰ ਨਾਲ ਵੀ ਇਹ ਚੌਲ ਬਣਾ ਸਕਦੇ ਹੋ। ਹੁਣ ਸਬਜ਼ੀਆਂ ਨੂੰ ਆਪਾਂ ਤਿੰਨ ਚਾਰ ਮਿੰਟ ਇਹਦੇ ਵਿੱਚ ਘਿਓ 'ਚ ਫਰਾਈ ਕਰਨਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਘਿਓ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਇਹਨਾਂ ਨੂੰ। ਦੇਖੋ, ਤਿੰਨ ਚਾਰ ਮਿੰਟ ਭੁੰਨ ਲਿਆ। ਹੁਣ ਮੈਂ ਇਹਦੇ ਵਿੱਚ ਅੱਧਾ ਚਮਚ ਪਾਇਆ ਹਲਦੀ ਦਾ, ਇੱਕ ਚਮਚ ਪਾਇਆ ਨਮਕ ਦਾ, ਚਮਚ ਦਾ ਚੌਥਾ ਹਿੱਸਾ ਪਾਇਆ ਮੈਂ ਲਾਲ ਮਿਰਚ ਪਾਊਡਰ ਦਾ ਤੇ ਅੱਧਾ ਚਮਚੀ ਪਾਇਆ ਕਾਲੀ ਮਿਰਚ ਪਾਊਡਰ ਦਾ, ਇਹਨਾਂ ਟੇਸਟ ਬਹੁਤ ਵਧੀਆ ਆਉਂਦਾ। ਤੇ ਅੱਧਾ ਚਮਚ ਪਾਇਆ ਗਰਮ ਮਸਾਲੇ ਦਾ। ਜੇ ਤੁਸੀਂ ਹਰੀ ਮਿਰਚ ਪਾਉਣਾ ਚਾਹੋ ਤਾਂ ਹਰੀ ਮਿਰਚ ਵੀ ਕੱਟ ਕੇ ਪਾ ਸਕਦੇ ਹੋ। ਹੁਣ ਮਸਾਲਿਆਂ ਨੂੰ ਆਪਾਂ ਸਬਜ਼ੀਆਂ ਨਾਲ ਚੰਗੀ ਤਰ੍ਹਾਂ ਪਕਾ ਲਾਂਗੇ। ਦੇਖੋ, ਤਿੰਨ ਚਾਰ ਮਿੰਟ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਿਆ ਘਿਓ 'ਚ। ਹੁਣ ਆਪਾਂ ਇਸ ਨੂੰ ਢੱਕ ਕੇ ਪੰਜ ਕੁ ਮਿੰਟ ਮੀਡੀਅਮ ਫਲੇਮ ਤੇ ਪਕਾਵਾਂਗੇ ਤਾਂ ਕਿ ਜਿਹੜੀਆਂ ਸਬਜ਼ੀਆਂ ਨੇ ਚੰਗੀ ਤਰ੍ਹਾਂ ਸੌਫਟ ਹੋ ਜਾਣ, ਪੱਕ ਜਾਣ।
ਦੇਖੋ, ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਪਕਾ ਲਿਆ। ਆਲੂ ਨੇ ਜਿਹੜੇ ਥੋੜ੍ਹੇ ਜਿਹੇ ਸੌਫਟ ਹੋ ਚੁੱਕੇ ਨੇ। ਹੁਣ ਇੱਥੇ ਮੈਂ ਇੱਕ ਗਲਾਸ ਚੌਲਾਂ ਦਾ ਲਿਆ, ਬਾਸਮਤੀ ਚੌਲ ਸੀ ਮੇਰੇ ਕੋਲ। ਇੱਕ ਗਲਾਸ ਚੌਲਾਂ ਦਾ ਤੁਸੀਂ ਚੰਗੀ ਤਰ੍ਹਾਂ ਤਿੰਨ ਚਾਰ ਪਾਣੀ 'ਚ ਧੋ ਲੈਣਾ, ਜਦੋਂ ਤੱਕ ਕਿ ਸਾਫ਼ ਪਾਣੀ ਨਹੀਂ ਨਿਕਲਣ ਲੱਗ ਜਾਂਦਾ। ਹੋ ਸਕੇ ਤਾਂ ਤੁਸੀਂ ਦਸ ਕੁ ਮਿੰਟ ਭਿਉਂ ਕੇ ਵੀ ਰੱਖ ਸਕਦੇ ਹੋ। ਹੁਣ ਚੌਲਾਂ ਨੂੰ ਵੀ ਆਪਾਂ ਦੋ ਕੁ ਮਿੰਟ ਭੁੰਨਾਂਗੇ, ਇਸੇ ਤਰ੍ਹਾਂ ਫਰਾਈ ਕਰਾਂਗੇ। ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ। ਇੱਕੋ ਦਮ ਨਹੀਂ ਤੁਸੀਂ ਪਾਣੀ ਪਾਉਣਾ, ਪਹਿਲਾਂ ਸਬਜ਼ੀਆਂ ਨਾਲ, ਮਸਾਲੇ ਨਾਲ ਘਿਓ ਇਹਨੂੰ ਚੌਲਾਂ ਨੂੰ ਦੋ ਤੋਂ ਤਿੰਨ ਮਿੰਟ ਤੁਸੀਂ ਚੰਗੀ ਤਰ੍ਹਾਂ ਫਰਾਈ ਕਰਨਾ। ਉਸ ਤੋਂ ਬਾਅਦ ਇੱਥੇ ਮੈਂ ਫਰੋਜ਼ਨ ਮਟਰ ਲੈਣੇ। ਜੇ ਤੁਸੀਂ ਕੱਚੇ ਮਟਰ ਲੈ ਰਹੇ ਹੋ ਤਾਂ ਤੁਸੀਂ ਜਦੋਂ ਆਪਾਂ ਸਬਜ਼ੀਆਂ ਪਾਈਆਂ ਸੀ ਉਹਨਾਂ ਦੇ ਨਾਲ ਹੀ ਪਾ ਦੇਣੇ ਨੇ, ਕਿਉਂਕਿ ਇਹ ਫਰੋਜ਼ਨ ਮਟਰ ਹੁੰਦੇ ਨੇ ਜਿਹੜੇ ਸੌਫਟ ਹੀ ਹੁੰਦੇ ਨੇ, ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੁੰਦੀ, ਤਾਂ ਕਰਕੇ ਮੈਂ ਬਾਅਦ 'ਚ ਪਾਏ ਨੇ। ਇੱਥੇ ਇੱਕ ਗਲਾਸ ਜਿਹੜਾ ਮੈਂ ਚੌਲਾਂ ਦਾ ਲਿਆ ਸੀ, ਉਹੀ ਪੌਣੇ ਦੋ ਗਲਾਸ ਮੈਂ ਪਾਣੀ ਦੇ ਲੈਣੇ। ਦੋ ਗਲਾਸ ਨਹੀਂ ਤੁਸੀਂ ਪਾਣੀ ਦੇ ਪਾਉਣੇ, ਉਹਦੇ ਨਾਲ ਚੌਲ ਥੋੜ੍ਹੇ ਜਿਹੇ ਜ਼ਿਆਦਾ ਘੁਲ ਜਾਂਦੇ ਨੇ। ਪੌਣੇ ਦੋ ਗਲਾਸ ਪਾਣੀ ਦੇ ਪਾਉਂਗੇ ਤਾਂ ਤੁਹਾਡੇ ਚੌਲ ਬਿਲਕੁਲ ਖਿਲੇ ਖਿਲੇ ਬਣਨਗੇ। ਹੁਣ ਆਪਾਂ ਇਸ ਨੂੰ ਢੱਕ ਕੇ ਦਸ ਮਿੰਟ ਮੀਡੀਅਮ ਫਲੇਮ ਤੇ ਪਕਾਵਾਂਗੇ। ਦੇਖੋ, ਦਸ ਮਿੰਟਾਂ ਬਾਅਦ ਆਪਣੇ ਚੌਲ ਕਿੰਨੇ ਖਿਲੇ ਖਿਲੇ ਬਣ ਕੇ ਤਿਆਰ ਹੋਏ ਨੇ। ਬਿਲਕੁਲ ਬਿਲਕੁਲ ਵੀ ਮੈਂ ਕੋਈ ਇਹਦੇ ਵਿੱਚ ਨਿੰਬੂ ਦਾ ਰਸ ਨਹੀਂ ਪਾਇਆ। ਹਾਂ, ਜੇ ਤੁਸੀਂ ਤੁਹਾਡੇ ਚੌਲ ਫਿਰ ਵੀ ਚਿਪਕਦੇ ਨੇ ਤਾਂ ਤੁਸੀਂ ਅੱਧਾ ਨਿੰਬੂ ਦਾ ਰਸ ਵਿੱਚ ਨਿਚੋੜ ਸਕਦੇ ਹੋ, ਉਹਦੇ ਨਾਲ ਚੌਲ ਖਿਲੇ ਖਿਲੇ ਬਣਨਗੇ। ਦੇਖੋ ਕਿੰਨੇ ਵਧੀਆ ਲੱਗ ਰਹੇ ਨੇ ਚੌਲ। ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗਦੀ ਹੈ। ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚੌਲ ਆਪਣੇ ਬਣ ਕੇ ਤਿਆਰ ਨੇ। ਦੇਖੋ, ਕਿਸੇ ਬਿਰਿਆਨੀ ਤੋਂ ਘੱਟ ਨਹੀਂ ਲੱਗ ਰਹੇ ਇਹ, ਇੰਨੇ ਜ਼ਿਆਦਾ ਟੇਸਟੀ ਬਣੇ ਸੀ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ। ਜਦੋਂ ਵੀ ਰੋਟੀ ਸਬਜ਼ੀ ਖਾਣ ਦਾ ਮਨ ਨਾ ਹੋਵੇ, ਝਟਪਟ ਤੁਸੀਂ ਇਹ ਰੈਸਪੀ ਆਪਣੇ ਘਰ 'ਚ ਬਣਾ ਸਕਦੇ ਹੋ। ਬੱਚੇ ਵੀ ਬਹੁਤ ਪਸੰਦ ਕਰਦੇ ਨੇ ਨਮਕੀਨ ਚੌਲ, ਹਰ ਕਿਸੇ ਨੂੰ ਪਸੰਦ ਆਊ, ਜਾਂ ਘਰ ਆਏ ਮਹਿਮਾਨਾਂ ਤੇ ਵੀ ਆਉਣ ਤੇ ਵੀ ਤੁਸੀਂ ਇਹ ਚੌਲ ਆ ਜਿਹੜੇ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਬਣਨਗੇ, ਇੱਕ ਵਾਰ ਟਰਾਈ ਜ਼ਰੂਰ ਕਰਿਓ। ਕੋਈ ਵੀ ਮਨਪਸੰਦ ਤੁਸੀਂ ਸਬਜ਼ੀਆਂ ਪਾ ਵੀ ਸਕਦੇ ਹੋ, ਨਹੀਂ ਇਕੱਲੇ ਆਲੂ ਮਟਰਾਂ ਨਾਲ ਵੀ ਬਣਾ ਸਕਦੇ ਹੋ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।